ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਆਹ ਲਓ ਜੀ, ਜਾਂਦੀ ਹੈ ਜੀ ਸ੍ਰੀ ਹਰਗੋਬਿੰਦਪੁਰ ਤੋਂ ਟਾਂਡਾ ਰੋਡ ਸੜਕ। ਦਰਿਆ ਵਾਲਾ ਪੁਲ ਬਿਆਸ ਦਰਿਆ ਟੱਪ ਕੇ ਗੜੇ ਰੜਾ ਪਿੰਡ ਆਉਂਦਾ ਆ ਜੀ। ਰੜੇ ਪਿੰਡ ਦੇ ਵਿੱਚ ਵੇਖੋ ਕੀ ਬਣਿਆ ਸੜਕ ਦੇ ਵਿੱਚ। ਭਾਵੇਂ ਮੱਸੀਆਂ ਪਾ ਲਓ ਤੇ ਮੱਛੀ ਫਾਰਮ ਹੀ ਬਣਿਆ ਆ। ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਪਾਣੀ ਆ। ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਪਿਆ। ਕਿਸੇ ਦੀਆਂ ਗੱਡੀਆਂ ਡੁੱਬਦੀਆਂ, ਕਿਸੇ ਦਾ ਮੋਟਰਸਾਈਕਲ ਡਿੱਗਦਾ, ਕਿਸੇ ਦਾ ਨਿਆਣਾ ਡਿੱਗਦਾ। ਕੋਈ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਨਹੀਂ ਹੈਗਾ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਆ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ, ਪ੍ਰਸ਼ਾਸਨ ਦੇ ਧਿਆਨ ਵਿੱਚ ਆਵੇ। ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਸੜਕ ਦਾ ਵੇਖੋ ਕੀ।